ਮਿਸਟਰ ਪੰਜਾਬ ਤੁਸੀਂ ਰਹੇ ਹੋ ਪੰਜ ਤੋਂ ਸੱਤ ਵਾਰੀ, ਬਹੁਤਿਆਂ ਦਾ ਸੁਪਨਾ ਹੁੰਦਾ ਹੈ, ਪਰ ਉਹ ਤੁਸੀਂ ਸੁਪਨੇ ਅਚੀਵਮੈਂਟ ਲਈ ਹੈ, ਫਿਰ ਵੀ ਇਹ ਹਾਲਾਤ ਬਣੇ ਨੇ ਕਿ ਤੁਹਾਡੀਆਂ ਟਰੋਫੀਆਂ ਤੇ ਮਿੱਟੀ ਜੰਮੀ ਹੋਈ ਹੈ।
ਸਰ, ਮੈਨੂੰ ਕੋਈ ਮੁਕਾਮ ਹਾਸਲ ਨਹੀਂ ਹੋਇਆ ਜ਼ਿਆਦਾਤਰ, ਇਸ ਕਰਕੇ ਮਿੱਟੀ ਜੰਮੀ ਹੋਈ ਹੈ।
ਤੁਸੀਂ ਮਿਸਟਰ ਪੰਜਾਬ ਦੇ ਨਾਲ ਨਾਲ ਮਿਸਟਰ ਏਸ਼ੀਆ ਵੀ ਰਹੇ ਹੋ, ਇੰਨੀ ਮਿਹਨਤ ਤੋਂ ਬਾਵਜੂਦ ਵੀ ਤੁਹਾਡੀ ਮਿਹਨਤ ਨੂੰ ਮੁੱਲ ਕਿਉਂ ਨਹੀਂ ਪਿਆ?
ਮੈਨੂੰ ਤਾਂ ਪਤਾ ਨਹੀਂ ਲੱਗਦਾ, ਮੈਂ ਛੇ ਸੱਤ ਵਾਰੀ ਮਿਸਟਰ ਪੰਜਾਬ ਰਿਹਾ, ਨਾਰਥ ਇੰਡੀਆ ਰਿਹਾ, ਸਾਊਥ ਏਸ਼ੀਆ ਰਿਹਾ।
ਇਹ ਬਾਡੀ ਬਣਾਉਣ ਵਾਸਤੇ ਕਿੰਨੀ ਕੁ ਮਿਹਨਤ ਲਾਉਣੀ ਪਈ ਹੈ? ਇੱਕ ਆਮ ਪਰਿਵਾਰ ਚੋਂ ਉੱਠ ਕੇ ਇਹ ਵਧੀਆ ਸਰੀਰ ਬਣਾਉਣਾ ਤੇ ਇੰਨੇ ਮੈਡਲ ਤੇ ਇੰਨੀਆਂ ਟਰੋਫੀਆਂ ਜਿੱਤਣੀਆਂ, ਕਿੰਨੀ ਕੁ ਮਿਹਨਤ ਲਾਈ ਹੋਣੀ?
ਵੀਹ ਬਾਈ ਸਾਲ ਹੋ ਗਿਆ ਐਕਸਰਸਾਈਜ਼ ਕਰਦੇ, ਪਰ ਮੈਨੂੰ ਕੋਈ ਮੁਕਾਮ ਹਾਸਲ ਨਹੀਂ ਹੋਇਆ।
ਪਰਿਵਾਰ ਦਾ ਕਿਸ ਤਰ੍ਹਾਂ ਦੇ ਹਾਲਾਤ ਸੀ? ਤੁਹਾਡੇ ਪਰਿਵਾਰ ਬਾਰੇ ਜਾਣਨਾ ਚਾਹੁੰਦੇ ਹਾਂ, ਕਿੰਨਾ ਹਾਲਾਤਾਂ ਦੇ ਵਿੱਚ ਉੱਠੇ ਹੋ?
ਕਿਉਂ ਭਲੇ ਡੈਡੀ ਮੇਰੇ ਪੇਪਰ ਮਿਲ 'ਚ, ਖੰਨਾ ਪੇਪਰ ਮਿਲ 'ਚ ਕੰਮ ਕਰਦੇ ਰਹੇ ਆ ਅਤੇ ਮੰਮੀ ਮੇਰੇ ਲੋਕਾਂ ਦੀ ਕੋਠੀਆਂ ਵਿੱਚ ਭਾਂਡੇ ਮਾਂਜਦੇ ਰਹੇ ਆ, ਤਾਂ ਕਰਕੇ ਉਹਨਾਂ ਦੀ ਮੇਰੀ ਡਾਈਟ ਬੜੀ ਮੁਸ਼ਕਿਲ ਪੂਰੀ ਕੀਤੀ ਹੈ।
ਜਾਣਨਾ ਚਾਹੁੰਦੇ ਹੁਣ ਤਾਈਂ ਕਿੰਨੀਆਂ ਕੁ ਟਰੋਫੀਆਂ, ਸ਼ੀਲਡਾਂ ਤੇ ਅਵਾਰਡ ਜਿੱਤੇ ਨੇ ਤੁਸੀਂ?
ਇੱਕ ਤੋੜਾ ਮੈਂ ਸ਼ੀਲਡਾਂ ਦਾ ਖੋਲ੍ਹ ਲਿਆ, ਥੱਲੇ ਪਿਆ ਵਾ, ਘੱਟਾ ਜੰਮਿਆ ਵਾ, ਅਤੇ ਦੋ ਤੋੜੇ ਹੋਰ ਮੇਰੇ ਕੋਲ ਪਏ ਆ ਇੱਧਰ, ਅਤੇ ਮੈਡਲ ਤੇ ਸੌ ਡੇਢ ਸੌ ਮੈਡਲ ਆ ਮੇਰੇ ਕੋਲ।
ਉਦੋਂ ਕਿੰਨਾ ਕੁ ਚਾਅ ਸੀ ਕਿ ਹੁਣ ਸੁਪਨੇ ਪੂਰੇ ਸ਼ੁਰੂ ਹੋ ਰਹੇ ਨੇ, ਹੁਣ ਮਿਹਨਤ ਜਾਰੀ ਹੈ ਤੇ ਮਿਹਨਤ ਦਾ ਮੁੱਲ ਪੈਣਾ ਸ਼ੁਰੂ ਹੋਇਆ?
ਪਰ ਮੈਨੂੰ ਖੁਸ਼ੀ ਉਦੋਂ ਪ੍ਰਾਪਤ ਹੋਣੀ ਜੋ ਮੈਂ ਵੱਡਾ ਮੈਡਲ ਹਾਸਲ ਕਰਦਾ, ਪਰ ਵੱਡੇ ਮੈਡਲ ਵਾਸਤੇ ਡਾਈਟ ਚਾਹੀਦੀ, ਪੈਸਾ ਚਾਹੀਦਾ, ਤਾਂ ਕਰਕੇ ਅਜੇ ਤੱਕ ਮੈਂ ਹਾਸਲ ਨਹੀਂ ਕਰ ਸਕਿਆ।
ਪਹਿਲਾ ਮੈਡਲ ਜਾਂ ਪਹਿਲੀ ਟਰੋਫੀ ਜਦੋਂ ਜਿੱਤੀ ਸੀ, ਉਦੋਂ ਕਿੰਨੀ ਉਮਰ ਦੇ ਵਿੱਚ ਤੁਸੀਂ ਇਹ ਮ- ਮੈਡਲ ਜਿੱਤੇ?
ਮੈਂ ਬਾਈ ਸਾਲ ਦੀ ਉਮਰ 'ਚ ਜੂਨੀਅਰ ਮਿਸਟਰ ਇੰਡੀਆ ਖੇਡਿਆ ਸੀ, junior Mister India silver medal ਆਇਆ ਸੀ ਮੇਰਾ। ਚਲਦੇ ਗਏ, ਚਲਦੇ ਗਏ, ਚਲਦੇ ਗਏ, ਬਹੁਤ ਮੈਡਲ ਹਾਸਲ ਹੋਏ, ਪਰ ਫਿਲਹਾਲ ਕੋਈ ਫਾਇਦਾ ਨਹੀਂ ਹੋਇਆ।
ਕੀ ਜਾਪਦਾ ਜੀ ਇਸ ਲਾਈਨ ਦੇ ਵਿੱਚ, ਭਲਵਾਨੀ ਲਾਈਨ ਦੇ ਵਿੱਚ ਜਿਹੜੇ ਹੈ ਕੋਈ ਫਿਊਚਰ ਹੈ, ਆਪਣਾ ਆਉਣ ਵਾਲਾ ਸਮਾਂ ਜਿਹੜਾ ਸਹੀ ਅ, ਹੋ ਸਕਦਾ ਤੁਹਾਡਾ?
ਗਰੀਬ ਬੰਦੇ ਦਾ ਕੋਈ ਹੈਗਾ ਨਹੀਂ ਸੁਪਨਾ ਜ਼ਿਆਦਾਤਰ, ਕਿਉਂ ਭਲੇ ਪੈਸਾ ਹੋਏਗਾ ਸੁਪਨਾ ਪੂਰਾ ਹੋਏਗਾ।
ਭਲਵਾਨ ਵਾਸਤੇ ਰੋਜ਼ਾਨਾ ਦੀ ਡਾਈਟ ਦਾ ਆਪਾਂ ਸੋਚੀਏ ਤਾਂ ਕਿੰਨੇ ਕੁ ਪੈਸੇ ਲਾਉਣੇ ਪੈਂਦੇ ਨੇ ਜੇ ਵਧੀਆ ਸਰੀਰ ਬਣਾਉਣਾ ਹੋਵੇ?
ਵਧੀਆ ਸਰੀਰ ਬਣਾਉਣ ਵਾਸਤੇ ਘੱਟੋ ਘੱਟ ਹਜ਼ਾਰ ਹਜ਼ਾਰ ਤੋਂ ਪੰਦਰਾਂ ਸੌ ਰੁਪਈਆ ਰੋਜ਼ ਦਾ ਚਾਹੀਦਾ ਬੰਦੇ ਨੂੰ।
ਜਦੋਂ ਬੰਦਾ ਅਵਾਰਡ ਜਿੱਤਦਾ ਜਾਂ ਮੈਡਲ ਜਿੱਤ ਕੇ ਆਪਣੇ ਪੰਜਾਬ ਆਉਂਦਾ ਜਾਂ ਆਪਣੇ ਪਿੰਡ ਆਉਂਦਾ, ਮੁਹੱਲੇ 'ਚ ਆਉਂਦਾ, ਐਮ ਐਲ ਏ ਜਾਂ ਤੁਹਾਡੇ ਮੁਹੱਲੇ ਦੇ ਕਿਸੇ ਐਮ ਐਲ ਏ ਨੇ ਜਾਂ ਏਰੀਏ ਦੇ ਮੰਤਰੀ ਨੇ ਸਾਥ ਦਿੱਤਾ ਹੋਵੇ ਤੁਹਾਡਾ, ਆਉਂਦਿਆਂ ਦਾ welcome ਕੀਤਾ ਹੋਵੇ?
ਪਰ ਇੱਕ ਵਾਰੀ ਮੈਂ ਮੱਧ ਪ੍ਰਦੇਸ਼ ਤੋਂ ਮਿਸਟਰ ਇੰਡੀਆ ਬਣ ਕੇ ਆਇਆ ਸੀ, ਔਰ ਮੇਰੇ ਫਰੈਂਡਾਂ ਨੇ ਮੇਰਾ ਸਾਥ ਦਿੱਤਾ ਸੀ, ਔਰ ਢੋਲ ਢੋਲੀ ਇੱਧਰ ਵਜਾਈ। ਐਮ ਐਲ ਏ ਵਗੈਰਾ ਨੇ ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ ਅੱਜ ਤੱਕ, ਅੱਜ ਤੱਕ ਵੀ ਕਿਸੇ ਨੇ ਸਾਥ ਨਹੀਂ ਦਿੱਤਾ।
ਜਦੋਂ ਨਵੀਆਂ ਨਵੀਆਂ ਸ਼ੀਲਡਾਂ ਮਿਲੀਆਂ, ਨਵੇਂ ਨਵੇਂ ਮੈਡਲ ਮਿਲੇ, ਟਰੋਫੀਆਂ ਮਿਲੀਆਂ, ਉਦੋਂ ਉਹਨਾਂ ਟਰੋਫੀਆਂ ਵੱਲ ਵੇਖ ਕੇ ਦਿਲ ਨੂੰ ਚਾਅ ਚੜ੍ਹਦਾ ਸੀ, ਤਾਂ ਅੱਜ ਉਹਨਾਂ ਟਰੋਫੀਆਂ ਨੂੰ ਵੇਖਦੇ ਹੋ ਜਾਂ ਮੈਡਲਾਂ ਨੂੰ ਦੇਖਦੇ ਹੋ ਤਾਂ ਕੀ ਬੀਤਦੀ ਅੱਜ?
ਪਹਿਲੇ ਪਰਿਵਾਰ ਆਪਣੇ ਨੂੰ ਵੇਖਦਾ, ਬਾਅਦ 'ਚੋਂ ਮੈਡਲ ਟਰੋਫੀਆਂ ਵੇਖਦਾ। ਕੋਈ ਮੈਡਲ ਟਰੋਫੀਆਂ ਨੇ ਮੈਨੂੰ ਕੋਈ ਦਿੱਤਾ ਨਹੀਂ।
ਦੋਸਤੋ, ਨੌਜਵਾਨਾਂ ਦੇ ਵਿੱਚ ਡੌਲੇ ਦਾ ਰੌਲਾ ਹਮੇਸ਼ਾ ਰਹਿੰਦਾ ਹੈ ਤੇ ਬਹੁਤਿਆਂ ਦਾ ਸੁਪਨਾ ਹੁੰਦਾ ਕਿ ਉਹਨਾਂ ਦਾ ਸਰੀਰ ਬਹੁਤ ਵਧੀਆ ਹੋਵੇ ਤੇ ਵਧੀਆ ਬਾਡੀ ਬਣਾਈ ਜਾਵੇ। ਪਰ ਅੱਜ ਜਿਸ ਨੌਜਵਾਨ ਨੂੰ ਮਿਲਾਉਣ ਜਾ ਰਹੇ ਹਾਂ, ਉਸ ਦੀ ਉਮਰ ਚੁਤਾਲੀ ਸਾਲ ਹੈ। ਉਸਨੇ ਆਪਣੇ ਜੀਵਨ ਦੇ ਵੀਹ ਸਾਲ ਜਿਹੜੇ ਨੇ ਬਾਡੀ ਬਣਾਉਣ ਦੇ ਵਿੱਚ ਲਾ ਦਿੱਤੇ। ਮਿਸਟਰ ਪੰਜਾਬ ਰਹੇ ਨੇ ਪੰਜ ਤੋਂ ਸੱਤ ਵਾਰੀ, ਬਹੁਤ ਸਾਰੀਆਂ ਸੀਲਡਾਂ ਮਿਲੀਆਂ, ਬਹੁਤ ਸਾਰੀਆਂ ਟਰੋਫੀਆਂ ਮਿਲੀਆਂ ਤੇ ਬਹੁਤ ਸਾਰੇ ਮੈਡਲ ਵੀ ਜਿੱਤੇ। ਪਰ ਅੱਜ ਉਹਨਾਂ ਟਰੋਫੀਆਂ ਦੇ ਉੱਪਰ ਮਿੱਟੀ ਜੰਮੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਵਿੱਚ ਦੇਖ ਰਹੇ ਹੋ ਜੋ ਸੀਲਡਾਂ ਜਿਹੜੀਆਂ ਨੇ ਮਿੱਟੀ ਜੰਮੀ ਹੋਈ ਹੈ। ਤਾਂ ਉਸ ਨੌਜਵਾਨ ਵੀਰ ਨਾਲ ਵੀ ਮਿਲਾਉਣੇ ਆ। ਚੁਤਾਲੀ ਸਾਲ ਦਾ ਇਹ ਨੌਜਵਾਨ ਵੀਰ ਹੈ, ਇਸਨੇ ਬਾਈ ਤੋਂ ਵੀਹ ਤੋਂ ਬਾਈ ਸਾਲ ਜਿਹੜੇ ਨੇ ਆਪਣਾ ਬਾਡੀ ਬਣਾਉਣ ਦੇ ਵਿੱਚ ਲਾ ਦਿੱਤੇ ਨੇ। ਤਾਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਭਾਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਮੈਨੂੰ ਇਹ ਦੱਸੋ, ਮਿਸਟਰ ਪੰਜਾਬ ਤੁਸੀਂ ਰਹੇ ਹੋ ਪੰਜ ਤੋਂ ਸੱਤ ਵਾਰੀ, ਬਹੁਤਿਆਂ ਦਾ ਸੁਪਨਾ ਹੁੰਦਾ ਹੈ, ਪਰ ਉਹ ਤੁਸੀਂ ਸੁਪਨੇ ਅਚੀਵਮੈਂਟ ਲਈ ਹੈ, ਫਿਰ ਵੀ ਇਹ ਹਾਲਾਤ ਬਣੇ ਨੇ ਕਿ ਤੁਹਾਡੀਆਂ ਟਰੋਫੀਆਂ ਤੇ ਮਿੱਟੀ ਜੰਮੀ ਹੋਈ ਹੈ, ਕੀ ਵਜ੍ਹਾ ਹੈ?
ਸਰ, ਮੈਨੂੰ ਕੋਈ ਮੁਕਾਮ ਹਾਸਲ ਨਹੀਂ ਹੋਇਆ ਜ਼ਿਆਦਾਤਰ, ਇਸ ਕਰਕੇ ਮਿੱਟੀ ਜੰਮੀ ਹੋਈ ਹੈ, ਕਿਉਂਕਿ ਮੈਂ ਤਾਂ ਆਪਣੀ ਲਾਈਫ 'ਚ ਚਾਹੁੰਦਾ ਸਰਕਾਰੀ ਜੋਬ, ਸਰਕਾਰੀ ਨੌਕਰੀ, ਪਰ ਸਰਕਾਰੀ ਨੌਕਰੀ ਨਹੀਂ ਮਿਲੀ ਅਜੇ ਤੱਕ।
ਤੇ ਸਧਾਰਨ ਪਰਿਵਾਰ ਤੋਂ ਉੱਠ ਕੇ ਇੰਨੇ ਉੱਚੇ ਲੈਵਲ ਤੇ ਪਹੁੰਚੇ, ਬਹੁਤਿਆਂ ਦੇ ਸੁਪਨੇ ਹੁੰਦੇ ਨੇ ਉਹਨਾਂ ਨੂੰ ਮੈਡਲ ਮਿਲ ਜਾਣ, ਮਿਸਟਰ ਪੰਜਾਬ ਬਣ ਜੇ, ਤੋਂ ਆਂਦੇ ਕਿ ਸਾਡੀ ਮਿਹਨਤ ਸਫਲ ਹੋਈ ਹੈ। ਤੁਸੀਂ ਮਿਸਟਰ ਪੰਜਾਬ ਦੇ ਨਾਲ ਨਾਲ ਮਿਸਟਰ ਏਸ਼ੀਆ ਵੀ ਰਹੇ ਹੋ, ਇੰਨੀ ਮਿਹਨਤ ਤੋਂ ਬਾਵਜੂਦ ਵੀ ਤੁਹਾਡੀ ਮਿਹਨਤ ਨੂੰ ਮੁੱਲ ਕਿਉਂ ਨਹੀਂ ਪਿਆ?
ਸਰ, ਮੈਨੂੰ ਤਾਂ ਪਰ ਨਹੀਂ ਲੱਗਦਾ। ਮੈਂ ਛੇ ਸੱਤ ਵਾਰੀ ਮਿਸਟਰ ਪੰਜਾਬ ਰਿਹਾ, ਨਾਰਥ ਇੰਡੀਆ ਰਿਹਾ, ਸਾਊਥ ਏਸ਼ੀਆ ਰਿਹਾ, ਪਰ ਸਰਕਾਰ ਨੂੰ ਕੁਝ ਮੇਰੇ ਬਾਰੇ ਸੋਚਣਾ ਚਾਹੀਦਾ ਵਾ, ਕਿਉਂ ਭਲੇ ਮੈਂ ਗਰੀਬ ਘਰ 'ਚੋਂ ਉੱਠਿਆ ਵਾਂ ਜ਼ਿਆਦਾਤਰ, ਪਰ ਅਜੇ ਤੱਕ ਮੈਨੂੰ ਨੌਕਰੀ ਨਹੀਂ ਮਿਲੀ ਜ਼ਿਆਦਾਤਰ, ਪਰ ਫਿਰ ਵੀ ਮਿਹਨਤ ਜਾਰੀ ਹੈ ਜੀ ਮੇਰੀ।
ਤਾਂ ਮੈਨੂੰ ਇਹ ਦੱਸੋ, ਇਹ ਬਾਡੀ ਬਣਾਉਣ ਵਾਸਤੇ ਕਿੰਨੀ ਕੁ ਮਿਹਨਤ ਲਾਉਣੀ ਪਈ ਹੈ? ਇੱਕ ਆਮ ਪਰਿਵਾਰ ਚੋਂ ਉੱਠ ਕੇ ਇਹ ਵਧੀਆ ਸਰੀਰ ਬਣਾਉਣਾ ਤੇ ਇੰਨੇ ਮੈਡਲ ਤੇ ਇੰਨੀਆਂ ਟਰੋਫੀਆਂ ਜਿੱਤਣੀਆਂ, ਕਿੰਨੀ ਕੁ ਮਿਹਨਤ ਲਾਈ ਹੁੰਦਾ?
ਸਰ, ਮੈਨੂੰ ਵੀਹ ਵੀਹ ਬਾਈ ਸਾਲ ਹੋ ਗਿਆ ਐਕਸਰੇ ਕਰਦੇ, ਪਰ ਮੈਨੂੰ ਕੋਈ ਮੁਕਾਮ ਹਾਸਲ ਨਹੀਂ ਹੋਇਆ। ਇਹ ਬੋਡੀ ਵੀਹ ਸਾਲ, ਵੀਹ ਬਾਈ ਸਾਲ ਦੀ ਬਣੀ ਹੈ।
ਤੇ ਪਰਿਵਾਰ ਦਾ ਕਿਸ ਤਰ੍ਹਾਂ ਦੇ ਹਾਲਾਤ ਸੀ? ਤੁਹਾਡੇ ਪਰਿਵਾਰ ਬਾਰੇ ਜਾਣਨਾ ਚਾਹੁੰਦੇ ਹਾਂ, ਕਿਹਨਾਂ ਹਾਲਾਤਾਂ ਦੇ ਵਿੱਚ ਉੱਠੇ ਹੋ ਤੁਸੀਂ?
ਸਰ, ਮੈਂ ਬਹੁਤ ਗਰੀਬ ਹਾਲਾਤ 'ਚ ਉੱਠਿਆ ਵਾਂ ਜ਼ਿਆਦਾਤਰ, ਕਿਉਂ ਭਲੇ ਡੈਡੀ ਮੇਰੇ ਪੇਪਰ ਮਿਲ 'ਚ, ਖੰਨਾ ਪੇਪਰ ਮਿਲ 'ਚ ਕੰਮ ਕਰਦੇ ਰਹੇ ਆ ਅਤੇ ਮੰਮੀ ਮੇਰੇ ਲੋਕਾਂ ਦੀ ਕੋਠੀਆਂ ਵਿੱਚ ਭਾਂਡੇ ਮਾਂਜਦੇ ਰਹੇ ਆ, ਤਾਂ ਕਰਕੇ ਉਹਨਾਂ ਦੀ ਮੇਰੀ ਡਾਈਟ ਬੜੀ ਮੁਸ਼ਕਲ ਪੂਰੀ ਕੀਤੀ ਹੈ।
ਤੇ ਵੀਹ ਤੋਂ ਬਾਈ ਸਾਲ ਜੀਵਨ ਦੇ ਤੁਸੀਂ ਆਪਣਾ ਬਾਡੀ ਬਣਾਉਣ ਦੇ ਵਿੱਚ ਹੀ ਲਾਏ ਨੇ, ਤਾਂ ਉਹਨਾਂ ਦਿਨਾਂ ਦੇ ਵਿੱਚ ਇਹ ਜਿਹੜੀ ਮਿਹਨਤ ਆ ਬੜੀ ਮਿਹਨਤ ਰੱਖਦੀ ਸੀ, ਕਿਉਂਕਿ ਅੱਜ ਤੋਂ ਵੀਹ ਸਾਲ ਪਿੱਛੇ ਚਲੇ ਜਾਈਏ ਤਾਂ ਬਹੁਤ ਮਿਹਨਤ ਲਾਉਣੀ ਪੈਂਦੀ ਸੀ। ਹੁਣ ਤਾਂ ਡੱਬਿਆਂ ਨਾਲ ਬਾਡੀ ਬਣ ਜਾਂਦੀ ਹੈ, ਉਹਨੂੰ ਔਰ ਮਿਹਨਤ ਨਾਲ ਹੀ ਬਾਡੀ ਬਣਦੀ ਸੀ, ਲੋਹੇ ਨਾਲ ਲੋਹਾ ਹੋਣਾ ਪੈਂਦਾ ਸੀ। ਤਾਂ ਕਿਵੇਂ ਡਾਈਟ ਦਾ ਚੱਲਦਾ ਸੀ ਤੁਹਾਡਾ?
ਸਾਰੀ ਡਾਈਟ ਦਾ ਮੇਰਾ ਚੱਲਦਾ ਸੀ, ਮੇਰੇ ਵੱਡੇ ਭਾਈ ਮੇਰਾ ਸਾਥ ਦਿੰਦੇ ਸੀ, ਮੇਰੇ ਮੰਮੀ ਸਾਥ ਦਿੰਦੇ ਸੀ, ਮੇਰੇ ਡੈਡੀ ਸਾਥ ਦਿੰਦੇ ਸੀ, ਥੋੜ੍ਹਾ ਬਹੁਤਾ ਯਾਰ ਦੋਸਤ ਸਾਥ ਦਿੰਦੇ ਸੀ, ਤਾਂ ਕਰਕੇ ਮੇਰੀ ਡਾਈਟ ਪੂਰੀ ਹੋ ਜਾਂਦੀ ਜ਼ਿਆਦਾਤਰ। ਅਤੇ ਬਹੁਤ ਮਾੜੇ ਹਾਲਾਤਾਂ 'ਚੋਂ ਨਿਕਲਿਆ ਮੈਂ ਜ਼ਿਆਦਾਤਰ।
ਰਮੇਸ਼ ਜੀ, ਜਾਣਨਾ ਚਾਹੁੰਦੇ ਹੁਣ ਤਾਈਂ ਕਿੰਨੀਆਂ ਕੁ ਟਰੋਫੀਆਂ, ਸੀਲਡਾਂ ਤੇ ਅਵਾਰਡ ਜਿੱਤੇ ਨੇ ਤੁਸੀਂ?
ਅੱਜ ਤੱਕ ਸਰ ਅਣਗਿਣਤੀ ਆ, ਮੈਨੂੰ ਕੋਈ ਗਿਣਤੀ ਵੀ ਨਹੀਂ ਹੈਗੀ ਇੱਧਰ।
ਇੱਕ ਤੋੜਾ ਮੈਂ ਸ਼ੀਲਡਾਂ ਦਾ ਖੋਲ੍ਹ ਲਿਆ, ਥੱਲੇ ਪਿਆ ਵਾ, ਘੱਟਾ ਜੰਮਿਆ ਵਾ, ਅਤੇ ਦੋ ਤੋੜੇ ਹੋਰ ਮੇਰੇ ਕੋਲ ਪਏ ਆ ਇੱਧਰ, ਅਤੇ ਮੈਡਲ ਤੇ ਸੌ ਡੇਢ ਸੌ ਮੈਡਲ ਆ ਮੇਰੇ ਕੋਲ।
ਰਮੇਸ਼ ਜੀ, ਜਦੋਂ ਆਪਣੇ ਜੀਵਨ ਦਾ ਪਹਿਲਾ ਮੈਡਲ ਜਿੱਤਿਆ ਸੀ ਤੁਸੀਂ, ਉਦੋਂ ਕਿੰਨਾ ਕੁ ਚਾਅ ਸੀ ਕਿ ਹੁਣ ਸੁਪਨੇ ਪੂਰੇ ਸ਼ੁਰੂ ਹੋ ਰਹੇ ਨੇ, ਹੁਣ ਮਿਹਨਤ ਜਾਰੀ ਹੈ ਤੇ ਮਿਹਨਤ ਦਾ ਮੁੱਲ ਪੈਣਾ ਸ਼ੁਰੂ ਹੋਇਆ?
ਸਰ, ਮੈਨੂੰ ਉਨੀ ਖੁਸ਼ੀ ਨਹੀਂ ਜਿੰਨੀ ਮੇਰੇ ਵੱਡੇ ਬ੍ਰਦਰ ਨੂੰ, ਮੇਰੇ ਮਾਂ ਪਿਓ ਨੂੰ ਖੁਸ਼ੀ ਵੀ ਸਾਡਾ ਮੁੰਡਾ ਕੁਛ ਕਰੇਗਾ। ਪਰ ਮੈਨੂੰ ਖੁਸ਼ੀ ਉਦੋਂ ਪ੍ਰਾਪਤ ਹੋਣੀ ਜੋ ਮੈਂ ਵੱਡਾ ਮੈਡਲ ਹਾਸਲ ਕਰਦਾ। ਪਰ ਵੱਡੇ ਮੈਡਲ ਵਾਸਤੇ ਡਾਈਟ ਚਾਹੀਦੀ, ਪੈਸਾ ਚਾਹੀਦਾ, ਤਾਂ ਕਰਕੇ ਅਜੇ ਤੱਕ ਮੈਂ ਹਾਸਲ ਨਹੀਂ ਕਰ ਸਕਿਆ।
ਅਸੀਂ ਦੇਖ ਰਹੇ ਹਾਂ ਕਿ ਤੁਸੀਂ ਮੈਡਲ ਜਿਹੜੇ ਨੇ ਜ਼ਰੂਰ ਪਾਏ ਹੋਏ ਨੇ, ਇਹ ਬਰਾਊਨ ਮੈਡਲ ਨੇ, ਸਿਲਵਰ ਮੈਡਲ ਨੇ, ਬਹੁਤ ਸਾਰੇ ਤਰ੍ਹਾਂ ਤਰ੍ਹਾਂ ਦੇ ਮੈਡਲ ਨੇ ਤੁਹਾਡੇ ਕੋਲ। ਤੇ ਹੁਣ ਇਹਨਾਂ ਮੈ- ਮੈਡਲਾਂ ਦਾ ਮੁੱਲ ਕੀ ਜਾਪਦਾ ਤੁਹਾਨੂੰ, ਕਿੱਥੇ ਸਟੈਂਡ ਨੇ ਇਹ ਮੈਡਲ?
ਸਰ, ਮੈਡਲ ਤੇ ਮੇਰੇ ਉੱਥੇ ਸਟੈਂਡ ਹੈ ਜ਼ਿਆਦਾਤਰ। ਅੱਗੋਂ ਵੇਖੋ, ਮੇਰੀ ਮਿਹਨਤ ਜਾਰੀ ਹੈ। ਅੱਗੋਂ ਵੇਖੋ ਸਰਕਾਰ ਮੇਰੀ ਝੋਲੀ 'ਚ ਮੈਨੂੰ ਨੌਕਰੀ ਪਾਉਂਦੀ ਹੈ ਕਿ ਨਹੀਂ।
ਰਮੇਸ਼ ਜੀ, ਪਹਿਲਾ ਮੈਡਲ ਜਾਂ ਪਹਿਲੀ ਟਰੋਫੀ ਜਦੋਂ ਜਿੱਤੀ ਸੀ, ਉਦੋਂ ਕਿੰਨੀ ਉਮਰ ਦੇ ਵਿੱਚ ਤੁਸੀਂ ਇਹ ਮ- ਮੈਡਲ ਜਿੱਤਿਆ?
ਮੈਂ ਬਾਈ ਸਾਲ ਦੀ ਉਮਰ 'ਚ ਜੂਨੀਅਰ ਮਿਸਟਰ ਇੰਡੀਆ ਖੇਡਿਆ ਸੀ। Junior Mister India silver medal ਆਇਆ ਸੀ ਮੇਰਾ। ਉਸ ਤੋਂ ਬਾਅਦ 'ਚੋਂ ਚਲਦੇ ਗਏ, ਚਲਦੇ ਗਏ, ਚਲਦੇ ਗਏ, ਬਹੁਤ ਮੈਡਲ ਹਾਸਲ ਹੋਏ, ਪਰ ਫਿਲਹਾਲ ਕੋਈ ਫਾਇਦਾ ਨਹੀਂ ਹੋਇਆ ਇੱਧਰ।
ਤੇ ਬਹੁਤਿਆਂ ਦਾ, ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਬਹੁਤਿਆਂ ਦਾ ਸੁਪਨਾ ਹੁੰਦਾ ਜੇ ਉਹਨਾਂ ਦਾ ਡੌਲਾ ਵਧੀਆ ਹੋਵੇ, ਬਾਡੀ ਵਧੀਆ ਹੋਵੇ, ਤਾਂ ਤੁਸੀਂ ਮਿਹਨਤ ਲਾਈ, ਮੈਡਲ ਜਿੱਤੇ, ਸੁਪਨੇ ਵੀ ਪੂਰੇ ਹੋਏ। ਕੀ ਜਾਪਦਾ ਜੀ ਇਸ ਲਾਈਨ ਦੇ ਵਿੱਚ, ਭਲਵਾਨੀ ਲਾਈਨ ਦੇ ਵਿੱਚ ਜਿਹੜੇ ਹੈ ਕੋਈ ਫਿਊਚਰ ਹੈ, ਆਪਣਾ ਆਉਣ ਵਾਲਾ ਸਮਾਂ ਜਿਹੜਾ ਸਹੀ ਅ, ਹੋ ਸਕਦਾ ਤੁਹਾਡਾ?
ਸਰ, ਮ- ਗਰੀਬ ਬੰਦੇ ਦਾ ਕੋਈ ਹੈਗਾ ਨਹੀਂ ਸੁਪਨਾ ਜ਼ਿਆਦਾਤਰ, ਕਿਉਂ ਭਲੇ ਪੈਸਾ ਹੋਏਗਾ ਸੁਪਨਾ ਪੂਰਾ ਹੋਏਗਾ, ਅਤੇ ਅਮੀਰ ਬੰਦੇ ਦਾ ਸੁਪਨਾ ਪੂਰਾ ਹੋ ਸਕਦਾ, ਕਿਉਂ ਉਹਨਾਂ ਕੋਲ ਪੈਸਾ ਵਾ, ਇਸ ਲਈ।
ਜੀ।
ਗਰੀਬ ਬੰਦੇ ਦਾ ਸੁਪਨਾ ਨਹੀਂ ਕਦੀ ਪੂਰਾ ਹੋ ਸਕਦਾ, ਕਿਉਂ ਪੈਸਾ ਹੋਊਗਾ ਤਾਂ ਫੇਰ ਹੀ ਅੱਗੇ ਜਾਊਗਾ।
ਤੇ ਹੁਣ ਰੋਜੀ ਰੋਟੀ ਕਿਵੇਂ ਚੱਲ ਰਹੀ ਤੁਹਾਡੀ? ਕਿਉਂਕਿ ਪਰਿਵਾਰ ਚਲਾਉਣ ਵਾਸਤੇ ਰੋਜੀ ਰੋਟੀ ਜ਼ਰੂ- ਜ਼ਰੂਰੀ ਹੈ, ਕਿਵੇਂ ਚੱਲ ਰਹੀ ਰੋਜੀ ਰੋਟੀ?
ਸਰ, ਰੋਜੀ ਰੋਟੀ ਉਹੋ ਜਿਹੀ ਨਹੀਂ ਚੱਲਣ ਦੀ, ਕਿਉਂ ਮੈਂ ਮੈਨੂੰ ਆਪਣੀ ਡਾਈਟ ਬੰਦ ਕਰਕੇ ਆਪਣਾ ਪਰਿਵਾਰ ਪਾਲਣਾ ਪੈਂਦਾ ਵਾ। ਅਤੇ ਫਿਲਹਾਲ ਮੈਨੂੰ ਅਜੇ ਕੋ ਅੱਗੋਂ ਦਿਖਣ ਨਹੀਂ ਦਿਆ ਜ਼ਿਆਦਾਤਰ, ਕਿਉਂ ਮੈਨੂੰ ਆਪਣਾ ਪਰਿਵਾਰ ਦਿਖਣ ਦਿਆ, ਹੋਰ ਕੁਝ ਨਹੀਂ। ਜੇ ਸਰਕਾਰ ਮੇਰੀ ਮੇਰਾ ਸਾਥ ਦੇ ਰਹੇ ਤਾਂ ਮੈਂ ਅੱਗੋਂ ਗੇਮ ਕਰ ਸਕਦਾ ਆਪਣੀ। ਮੇਰੇ 'ਚ ਅਜੇ ਤੱਕ ਵੀ ਬਹੁਤ ਜਨੂੰਨ ਹੈ।
ਤਾਂ ਜਦੋਂ ਮਿਸਟਰ ਪੰਜਾਬ ਬਣੇ ਸੀ ਜਾਂ ਮਿਸਟਰ ਏਸ਼ੀਆ ਬਣੇ ਸੀ, ਪਰਿਵਾਰ ਵਾਲਿਆਂ ਨੇ ਕਿੰਨਾ ਕੁ ਸਾਥ ਦਿੱਤਾ ਤੁਹਾਡਾ ਤੇ ਸਰਕਾਰਾਂ ਨੇ ਸਾਥ ਦਿੱਤਾ ਹੁੰਦਾ ਜੀ?
ਸਰ, ਸਰਕਾਰਾਂ ਨੇ ਕੋਈ ਨਹੀਂ ਸਾਥ ਦਿੱਤਾ ਮੇਰਾ, ਮੇਰਾ ਸਿਰਫ ਮੇਰੇ ਪਰਿਵਾਰ ਨੇ ਸਾਥ ਦਿੱਤਾ ਵਾ। ਉਹਨਾਂ ਨੇ ਡਾਈਟ ਮੇਰੀ, ਉਹਨਾਂ ਨੇ ਸਭ ਕੁਛ ਮੇਰਾ ਮੇਰੇ ਬਾਰੇ ਸੋਚਿਆ, ਤਾਂ ਕਰਕੇ ਮੈਂ ਸਾਊਥ ਏਸ਼ੀਆ ਖੇਡ ਸਕਿਆ।
ਤਾਂ ਇੱਕ ਭਲਵਾਨ ਵਾਸਤੇ ਰੋਜ਼ਾਨਾ ਦੀ ਡਾਈਟ ਦਾ ਆਪਾਂ ਸੋਚੀਏ ਤਾਂ ਕਿੰਨੇ ਕੁ ਪੈਸੇ ਲਾਉਣੇ ਪੈਂਦੇ ਨੇ ਜੇ ਵਧੀਆ ਸਰੀਰ ਬਣਾਉਣਾ ਹੋਵੇ ਤਾਂ?
ਵਧੀਆ ਸਰੀਰ ਬਣਾਉਣ ਵਾਸਤੇ ਘੱਟੋ ਘੱਟ ਹਜ਼ਾਰ ਹਜ਼ਾਰ ਤੋਂ ਪੰਦਰਾਂ ਸੌ ਰੁਪਈਆ ਰੋਜ਼ ਦਾ ਚਾਹੀਦਾ ਬੰਦੇ ਨੂੰ।
ਕਿਉਂਕਿ ਡਾਈਟ ਬਹੁਤ ਮਹਿੰਗੀ ਹੋਈ ਜੀ, ਮਹਿੰਗਾਈ ਬੜੀ ਵੱਧ ਚੁੱਕੀ ਹੈ।
ਤਾਂ ਹੁਣ ਕਿਵੇਂ ਆਪਣੇ ਆਪ ਨੂੰ ਫਿੱਟ ਰੱਖਦੇ ਹੋ? ਕਿਉਂਕਿ ਅੱਜ ਵੀ ਤੁਸੀਂ ਫਿੱਟ ਹੋ, ਤਾਂ ਕਿਵੇਂ ਇਸ ਤਰ੍ਹਾਂ ਫਿੱਟ ਰਹਿ ਪਾਉਂਦੇ ਹੋ? ਕਿਵੇਂ ਡਾਈਟ ਚੱਲ ਰਹੀ ਤੁਹਾਡੀ?
ਸਰ, ਮੇਰੀ ਡਾਈਟ ਚੱਲਣ ਦੀ ਘੱਟੋ ਘੱਟ ਜੇ ਮੈਂ ਜਦੋਂ ਮੈਂ ਤੀਹ ਪੈਂਤੀ ਅੰਡੇ ਖਾਂਦਾ ਸੀ, ਫਿਲਹਾਲ ਹੁਣ ਮੇਰੇ ਕੋਲ ਬਾਰਾਂ ਪੰਦਰਾਂ ਅੰਡੇ ਆ, ਆਪਣੀ ਫਿਟਨੈਸ ਮੇਨਟੇਨ ਰੱਖਣ ਵਾਸਤੇ ਬਸ ਸਿਰਫ। ਹਾਂ, ਸਰਕਾਰ ਮੇਰਾ ਸਾਥ ਦੇ ਰਹੇ ਤੇ ਫਿਰ ਮੈਂ ਬਹੁਤ ਦੂਰ ਤੱਕ ਜਾ ਸਕਦਾ ਵਾਂ।
ਤੇ ਰਮੇਸ਼ ਜੀ, ਵੀਹ ਤੋਂ ਬਾਈ ਸਾਲ ਦਾ ਬੜਾ ਲੰਬਾ ਸਫ਼ਰ ਹੁੰਦਾ ਜੀਵਨ ਦਾ। ਕਿਸੇ ਵੀ ਸਰਕਾਰਾਂ ਨੇ ਕੋਈ ਤੁਹਾਡਾ ਸਾਥ ਨਹੀਂ ਦਿੱਤਾ? ਬੜੇ ਸਮੇਂ ਬਦਲੇ ਨੇ, ਬੜੀਆਂ ਸਰਕਾਰਾਂ ਬਦਲੀਆਂ ਨੇ, ਹੁਣ ਕਿਸੇ ਨੇ ਸਾਥ ਨਹੀਂ ਦਿੱਤਾ?
ਸਰ ਨਹੀਂ, ਅੱਜ ਤੱਕ ਕਿਸੇ ਕਿਸੇ ਸਰਕਾਰ ਨੇ ਸਾਥ ਨਹੀਂ ਦਿੱਤਾ ਮੇਰਾ, ਠੀਕ ਨਹੀਂ, ਅਤੇ ਮੈਂ ਬਹੁਤ ਟੁੱਟਿਆ ਹੋਇਆ ਪਿਆ।
ਜਦੋਂ ਬੰਦਾ ਅਵਾਰਡ ਜਿੱਤਦਾ ਜਾਂ ਮੈਡਲ ਜਿੱਤ ਕੇ ਆਪਣੇ ਪੰਜਾਬ ਆਉਂਦਾ ਜਾਂ ਆਪਣੇ ਪਿੰਡ ਆਉਂਦਾ, ਮੁਹੱਲੇ 'ਚ ਆਉਂਦਾ, ਐਮ ਐਲ ਏ ਜਾਂ ਤੁਹਾਡੇ ਮੁਹੱਲੇ ਦੇ ਕਿਸੇ ਐਮ ਐਲ ਏ ਨੇ ਜਾਂ ਏਰੀਏ ਦੇ ਮੰਤਰੀ ਨੇ ਸਾਥ ਦਿੱਤਾ ਹੋਵੇ, ਤੁਹਾਡਾ ਆਉਂਦਿਆਂ ਦਾ welcome ਕੀਤਾ ਹੋਵੇ?
ਸਰ ਨਹੀਂ, ਉਹਨਾਂ ਨੇ ਕੋਈ ਮੇਰਾ ਸਾਥ ਸੂਥ ਨਹੀਂ ਦਿੱਤਾ, ਜ਼ਿਆਦਾਤਰ ਮੇਰੇ ਫਰੈਂਡ ਹੀ ਸਾਥ ਦਿੰਦੇ ਰਹੇ ਆ। ਪਰ ਇੱਕ ਵਾਰੀ ਮੈਂ ਮੱਧ ਪ੍ਰਦੇਸ਼ ਤੋਂ ਮਿਸਟਰ ਇੰਡੀਆ ਬਣ ਕੇ ਆਇਆ ਸੀ ਔਰ ਮੇਰੇ ਫਰੈਂਡਾਂ ਨੇ ਮੇਰਾ ਸਾਥ ਦਿੱਤਾ ਸੀ ਔਰ ਉਹ ਢੋਲ ਢੋਲੀ ਜ਼ਿਆਦਾਤਰ ਵਜਾਈ ਸੀ। ਹਾਂ, ਐਮ ਐਲ ਏ ਵਗੈਰਾ ਨੇ ਕਿਸੇ ਨੇ ਮੇਰਾ ਸਾਥ ਨਹੀਂ ਦਿੱਤਾ ਅੱਜ ਤੱਕ, ਅੱਜ ਤੱਕ ਵੀ ਕਿਸੇ ਨੇ ਸਾਥ ਨਹੀਂ ਦਿੱਤਾ ਮੇਰਾ।
ਤੇ ਰਮੇਸ਼ ਜੀ, ਜਦੋਂ ਤੁਸੀਂ ਅਵਾਰਡ 'ਤੇ ਅਵਾਰਡ ਜਿੱਤਣੇ ਸ਼ੁਰੂ ਹੋਏ, ਉਦੋਂ ਕੀ ਮਹਿਸੂਸ ਹੋ ਰਿਹਾ ਕਿ ਤੁਹਾਡੇ ਸੁਪਨੇ ਪੂਰੇ ਹੋਣੇ ਸ਼ੁਰੂ ਹੋਏ ਨੇ? ਆਉਣ ਵਾਲੇ ਸ- ਦਿਨਾਂ ਦੇ ਵਿੱਚ ਤੁਸੀਂ ਸੋਚਦੇ ਸੀ ਕਿ ਹੋਰ ਵਧੀਆ ਸਮਾਂ ਹੋ ਜਾਏਗਾ?
ਸਰ, ਮੈਨੂੰ ਆਪਣੇ ਸੁਪਨੇ ਪੂਰੇ ਹੋਣ ਦੀ ਬੜੀ ਆਸ ਸੀ, ਪਰ ਮੇਰੀ ਆਸਾਂ 'ਤੇ ਪਾਣੀ ਫਿਰ ਗਿਆ ਕਿਉਂ ਸਰਕਾਰ ਨੇ ਮੇਰਾ ਸਾਥ ਨਹੀਂ ਦਿੱਤਾ ਮਾਸਾ।
ਕੀ ਰੰਜ ਜਾਪਦਾ, ਕਿਉਂ ਨਹੀਂ ਸਾਥ ਦਿੱਤਾ? ਇਹ ਕਿੱਥੇ ਚੀਜ਼ ਪੂਰੀ ਨਹੀਂ ਹੋ ਪਾਈ? ਕਿਉਂਕਿ ਮਿਸਟਰ ਇੰਡੀਆ ਤੁਸੀਂ ਰਹੇ ਹੋ, ਮਿਸਟਰ ਏਸ਼ੀਆ ਤੁਸੀਂ ਰਹੇ ਹੋ, ਫਿਰ ਕਿਉਂ ਰੰਜ ਇਸ ਤਰ੍ਹਾਂ ਦਾ ਤੁਹਾਡੇ?
ਸਰ, ਕੋਈ ਪਤਾ ਨਹੀਂ ਲੱਗਦਾ, ਜਾਂ ਸਰਕਾਰ ਦਾ ਧਿਆਨ ਨਹੀਂ ਪਿਆ ਜਾਂ ਧਿਆਨ ਦੇ ਕੇ ਮੂੰਹ ਫੇਰ ਲਿਆ, ਕੋਈ ਪਤਾ ਨਹੀਂ ਲੱਗਦਾ। ਕੋਈ ਮੈਂ ਆਪਣੀ ਐਕਸੇ ਮੇਰੀ ਜਾਰੀ ਹੈ, ਅੱਗੋਂ ਵੇਖੋ ਕੀ ਬਣਦਾ ਇੱਧਰ।
ਤੇ ਬਹੁਤ ਬਹੁਤੇ ਨੌਜਵਾਨ ਅੱਜ ਵੀ ਸੋਚਦੇ ਨੇ ਕਿ ਬਾਡੀ ਜਿਹੜੀ ਹੈ ਬੜੀ ਜਲਦੀ ਬਣ ਜਾਂਦੀ ਹੈ, ਤਾਂ ਤੁਸੀਂ ਉਹਨਾਂ ਨੌਜਵਾਨਾਂ ਨੂੰ ਕੀ ਦੱਸਣਾ ਚਾਹੁੰਦੇ ਹੋ, ਕਿੰਨੀ ਕੁ ਮਿਹਨਤ ਲਾਉਣੀ ਪੈਂਦੀ ਹੈ ਸਰ?
ਸਰ, ਬੋਡੀ ਬਣਾਉਣਾ ਸਿਰਫ ਮੇਨ ਮਿਹਨਤ ਨਹੀਂ, ਮੇਨ ਡਾਇਟ ਹੈ, ਜਿਹੜਾ ਕਿ ਮੈਂ ਹਜੇ ਹੁਣੇ ਹੀ ਕਿਹਾ ਵੀ ਮੇਨ ਡਾਇਟ ਹੈ। ਡਾਇਟ ਵਾਸਤੇ ਪੈਸਾ ਚਾਹੀਦਾ ਵਾ। ਬੋਡੀ 'ਤੇ ਜੇ ਪੈਸਾ ਆਏਗਾ, ਬੋਡੀ 'ਤੇ ਰਕਸ਼ਾ ਬਣਾਉਣ ਵਾਲਾ ਲਵਾਉਣ ਵਾਲਾ ਵੀ ਬਣਾ ਲਏਗਾ, ਪਰ ਜੇ ਫਿਲਹਾਲ ਪੈਸਾ ਹੈਗਾ ਤਾਂ ਸਭ ਤੋਂ ਵੱਡੀ ਚੀਜ਼ ਹੈ ਪੈਸਾ, ਉਸ ਤੋਂ ਬਾਅਦ ਲੋਕਾਂ ਦਾ ਯੋਗਦਾਨ ਹੈ।
ਤੇ ਰਮੇਸ਼ ਜੀ, ਜਦੋਂ ਨਵੀਆਂ ਨਵੀਆਂ ਸੀਲਡਾਂ ਮਿਲੀਆਂ, ਨਵੇਂ ਨਵੇਂ ਮੈਡਲ ਮਿਲੇ, ਟਰੋਫੀਆਂ ਮਿਲੀਆਂ, ਉਦੋਂ ਉਹਨਾਂ ਟਰੋਫੀਆਂ ਵੱਲ ਵੇਖ ਕੇ ਦਿਲ ਨੂੰ ਚਾਅ ਚੜ੍ਹਦਾ ਸੀ, ਤਾਂ ਅੱਜ ਉਹਨਾਂ ਟਰੋਫੀਆਂ ਨੂੰ ਵੇਖਦੇ ਹੋ ਜਾਂ ਮੈਡਲਾਂ ਨੂੰ ਦੇਖਦੇ ਹੋ ਤਾਂ ਕੀ ਬੀਤਦੀ ਅੱਜ?
ਸਰ, ਮੈਨੂੰ ਮੈਡਲ ਅਤੇ ਟਰੋਫੀ ਦੇ ਵੇਖੇ ਦੇ ਬੜੇ ਚਿਰ ਹੋਇਆ, ਕਿਉਂ ਭਲੇ ਇਹ ਵੇਲੇ ਮੈਂ ਟੁੱਟਿਆ ਪਿਆ ਵਾਂ। ਇਹ ਉਮਰ 'ਚ ਬੰਦਾ ਪਹਿਲੇ ਪਰਿਵਾਰ ਆਪਣੇ ਨੂੰ ਵੇਖਦਾ, ਬਾਅਦ 'ਚ ਮੈਡਲ ਟਰੋਫੀਆਂ ਵੇਖਦਾ। ਉਹ ਮੈਡਲ ਟਰੋਫੀਆਂ ਨੇ ਮੈਨੂੰ ਕੋਈ ਦਿੱਤਾ ਨਹੀਂ। ਜੇ ਮੈਂ ਪੈਸਾ ਕਮਾਵਾਂ ਫੇਰ ਹੀ ਪਰਿਵਾਰ ਪਾ ਸਕਦਾ, ਸਿਰਫ ਮੈਂ ਪਰਿਵਾਰ ਵੱਲ ਧਿਆਨ ਦਿੰਦਾ ਵਾਂ, ਮੈਡਲ ਟਰੋਫੀਆਂ ਵੱਲ ਨਹੀਂ, ਕਿਉਂ ਭਲੇ ਸਰਕਾਰ ਤਾਂ ਕੁਝ ਕਰਦੀ ਨਹੀਂ।
ਤਾਂ ਜ਼ਰੂਰ ਜੀ, ਉਮਰ ਚੁਤਾਲੀ ਸਾਲ ਹੈ, ਮਿਹਨਤ ਅਜੇ ਵੀ ਜਾਰੀ ਹੈ। ਬੜੇ ਮੈਡਲ ਨੇ, ਬੜੀਆਂ ਟਰੋਫੀਆਂ ਨੇ, ਬੋਰੀਆਂ ਭਰੀਆਂ ਨੇ ਮੇਰੇ ਖਿਆਲ ਨਾਲ। ਕਿੰਨੀਆਂ ਕੁ ਬੋਰੀਆਂ ਨੇ ਹੁਣ?
ਸਰ, ਦੋ ਬੋਰੀਆਂ ਭਰੀਆਂ ਵਾ, ਇੱਕ ਬੋਰੀ ਥੱਲੇ ਮੈਂ ਖੋਲ੍ਹੀ ਹੈ ਜਿਹਨੂੰ ਕੱਟੀ ਘੱਟਾ ਘੱਟਾ ਮਿੱਟੀ ਲੱਗਾ ਪਿਆ ਵਾ, ਅਤੇ ਫਿਲਹਾਲ ਮੈਂ ਸਾਫ਼ ਨਹੀਂ ਕੀਤੀ ਅਜੇ ਸਾਫ਼ ਕਰਵਾਉਣੀ ਕਿ ਮੁੰਡੇ ਕੋਲ ਜੇ ਮੈਂ ਆਪ ਸਾਫ਼ ਕਰਾਂਗਾ, ਕਿਉਂ ਭਲੇ ਜਿਹੜੀਆਂ ਜਿੱਤੀਆਂ ਟਰੋਫੀਆਂ ਉਹਨਾਂ ਦਾ ਉਹਨਾਂ ਦੀ ਰਿਸਪੈਕਟ ਤਾਂ ਕਰਨੀ ਪੈਣੀ ਹੈ।
ਇੱਕ ਭਲਵਾਨ ਵਾਸਤੇ ਇੱਕ ਮੈਡਲ ਦਾ ਟਰੋਫੀ ਸਭ ਤੋਂ ਅਹਿਮ ਚੀਜ਼ ਹੁੰਦੀ ਹੈ। ਜਦੋਂ ਉਹਨੂੰ ਸਟੇਜ ਦੇ ਉੱਪਰ ਟਰੋਫੀ ਜਾਂ ਮੈਡਲ ਨਾਲ ਸਨਮਾਨਿਤ ਹੁੰਦਾ ਤਾਂ ਉਹਦੇ ਜੀਵਨ ਦਾ ਸਭ ਤੋਂ ਵੱਡਾ ਧੰਨ ਉਹੀ ਹੁੰਦਾ ਹੈ। ਪਰ ਇਹ ਵੀ ਸੱਚ ਹੈ ਕਿ ਇਹਨਾਂ ਮੈਡਲਾਂ ਨਾਲ, ਇਹਨਾਂ ਟਰੋਫੀਆਂ ਨਾਲ ਪਰਿਵਾਰ ਨਹੀਂ ਚੱਲਦੇ, ਪਰਿਵਾਰ ਚੱਲਦੇ ਨੇ ਪੈਸਿਆਂ ਨਾਲ। ਤਾਂ ਕਿੰਨਾ ਕੁ ਮਹਿਸੂਸ ਕਰਦੇ ਹੋ ਜੇ ਨਾਲ ਦੀ ਨਾਲ ਸਰਕਾਰਾਂ ਨੂੰ ਇਸ ਚੀਜ਼ ਵੱਲ ਵੀ ਧਿਆਨ ਦੇਣਾ ਚਾਹੀਦਾ, ਮੈਡਲਾਂ ਅਤੇ ਟਰੋਫੀਆਂ ਦੇ ਨਾਲ ਪਰਿਵਾਰ ਚਲਾਉਣ ਵਾਸਤੇ ਵੀ ਪੈਸੇ ਚਾਹੀਦੇ ਨੇ?
ਸਰਕਾਰ ਸਰਕਾਰ ਚਲਾ ਪੈਸੇ ਤਾਂ ਜ਼ਰੂਰ ਚਾਹੀਦੇ ਸਰ, ਪਰ ਸਰਕਾਰ ਨੂੰ ਸੋਚਣਾ ਚਾਹੀਦਾ ਜਿਹੜਾ ਬੰਦਾ ਗੇਮ ਕਰਦਾ, ਵਧੀਆ ਪ੍ਰੋਫੈਸ਼ਨਲ ਕਰਦਾ ਵਾ, ਉਹਨੂੰ ਸਰਕਾਰੀ ਨੌਕਰੀ ਦੇਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦਾ ਘਰ ਬਾਰ ਚੰਗੀ ਤਰ੍ਹਾਂ ਪਲ ਸਕੇ।
ਤਾਂ ਜ਼ਰੂਰ ਜੀ, ਜਿਵੇਂ ਕਿ ਬਹੁਤਿਆਂ ਦਾ ਸੁਪਨਾ ਹੁੰਦਾ ਜੇ ਉਹਨਾਂ ਦੇ ਜਿਹੜੇ ਨੇ ਸੁਪਨੇ ਪੂਰੇ ਹੋਣ, ਪਰ ਇਸ ਨੌਜਵਾਨ ਦੇ ਸੁਪਨੇ ਜ਼ਰੂਰ ਪੂਰੇ ਹੋਏ ਨੇ। ਮਿਸਟਰ ਪੰਜਾਬ, ਮਿਸਟਰ ਏਸ਼ੀਆ ਜ਼ਰੂਰ ਰਹੇ ਨੇ, ਦੂਰ ਦੂਰ ਤਾਈਂ ਚਰਚੇ ਵੀ ਰਹੇ ਨੇ ਇਸ ਨੌਜਵਾਨ ਦੇ। ਪਰ ਅੱਜ ਮਿੱਟੀ ਜੰਮੀ ਹੋਈ ਆ ਉਹਨਾਂ ਟਰੋਫੀਆਂ ਦੇ, ਧੂਲ ਜੰਮੀ ਹੋਈ ਆ ਉਹਨਾਂ ਟਰੋਫੀਆਂ ਦੇ, ਮੈਡਲ ਇਹ ਇਹਨਾਂ ਹਾਲਾਤਾਂ ਦੇ ਵਿੱਚ ਨੇ, ਕਿਉਂਕਿ ਮੈਡਲਾਂ ਨਾਲ ਅਤੇ ਟਰੋਫੀਆਂ ਨਾਲ ਪਰਿਵਾਰ ਨਹੀਂ ਚੱਲਦਾ। ਅੱਜ ਵੀ ਨੌਜਵਾਨ ਆਪਣਾ ਪਰਿਵਾਰ ਚਲਾਉਣ ਵਾਸਤੇ ਮਿਹਨਤ ਨੂੰ ਤਰਜੀਹ ਦੇ ਰਿਹਾ ਹੈ। ਤਾਂ ਤੁਸੀਂ ਨਸ਼ਿਆਂ ਤੋਂ ਦੂਰ ਰਹੇ ਹੋ, ਨੌ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਅਪੀਲ ਲਾਉਣੀ ਚਾਹੁੰਦੇ ਹੋ?
ਸਰ, ਮੈਂ ਨੌਜਵਾਨ ਪੀੜ੍ਹੀ ਨੂੰ ਕਹਿ ਸਕਦਾ ਵੀ ਨਸ਼ਿਆਂ ਨੂੰ ਤਿਆਗੋ ਅਤੇ ਪ੍ਰੈਕਟਿਸ ਕਰੋ, ਜਿੰਨੀ ਨੋਰਮਲ ਡਾਇਟ ਆ ਉਹ ਖਾਓ ਤੁਸੀਂ ਬਸ ਜ਼ਿਆਦਾਤਰ, ਕਿਉਂ ਭਲੇ ਗੇਮ ਦੇ ਪਿੱਛੇ ਨਾ ਭੱਜੋ, ਸਪੋਰਟਸ ਦੇ ਪਿੱਛੇ ਨਾ ਭੱਜੋ, ਕਿਉਂ ਭਲੇ ਨੌਕਰੀ ਤਾਂ ਮਿਲਣੋਂ ਰਹੀ।
ਤਾਂ ਸਰਕਾਰ ਨੂੰ ਕੋਈ ਅਪੀਲ ਲਾਉਣੀ ਚਾਹੁੰਦੇ ਹੋ? ਇਸ ਵੇਲੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸੱਤਾ ਦੇ ਵਿੱਚ, ਕਹਿੰਦੇ ਨੇ ਕਿ ਆਮ ਬੰਦੇ ਦੀ ਸਰਕਾਰ ਹੈ, ਕੀ ਅਪੀਲ ਲਾਉਣੀ ਚਾਹੁੰਦੇ ਹੋ ਸਾਡੇ ਸੀ ਐਮ ਸਾਹਿਬ ਨੂੰ?
ਸੀ ਐਮ ਸਾਹਿਬ ਨੂੰ ਇਹੋ ਚਾਹੁੰਦਾ ਵਾਂ ਵੀ ਸਪੋਰਟਸ ਵੱਲ ਵੇਖਣ, ਸਪੋਰਟਸ ਵੱਲ ਵੇਖਣ, ਮੇਰੇ ਮੈਡਲ ਵੱਲ, ਮੇਰੇ ਟਰੋਫੀ ਵੱਲ ਵੇਖਣ, ਅਤੇ ਤਾਂ ਕਰਕੇ ਮੈਨੂੰ ਕੋਈ ਨਾ ਕੋਈ ਸਰਕਾਰੀ ਜੋਬ ਦਿੱਤੀ ਜਾਵੇ।
ਜ਼ਰੂਰ ਜੀ, ਬਹੁਤ ਬਹੁਤ ਧੰਨਵਾਦ ਹੈ। ਤਾਂ ਜ਼ਰੂਰ ਮੈਡਲ ਤਾਂ ਟਰੋਫੀਆਂ ਤਾਂ ਬੜੇ ਜਿੱਤੇ ਨੇ, ਪਰ ਪਰਿਵਾਰ ਪਾਲਣ ਵਾਸਤੇ ਅੱਜ ਵੀ ਮਿਹਨਤ ਨੂੰ ਤਰਜੀਹ ਦੇਣੀ ਪੈ ਰਹੀ ਹੈ। ਤੇ ਬਹੁਤਿਆਂ ਦਾ ਸੁਪਨੇ ਹੁੰਦੇ ਨੇ ਜਿਹੜੇ, ਉਹ ਇਸ ਨੌਜਵਾਨ ਨੇ ਸੁਪਨੇ ਜ਼ਰੂਰ ਪੂਰੇ ਕੀਤੇ ਨੇ। ਮੈਡਲਾਂ ਦੇ ਤੇ ਟਰੋਫੀਆਂ ਦੇ ਬੋਰੇ ਭਰੇ ਪਏ ਨੇ, ਪਰ ਅੱਜ ਵੀ ਰੰਜ ਜ਼ਰੂਰ ਹੈ ਸਰਕਾਰਾਂ ਨਾਲ ਕਿ ਅੱਜ ਇਸ ਨੌਜਵਾਨ ਨੂੰ ਉਹ ਜਿਹੜੀ ਬਣਦਾ ਮਾਨ ਸਨਮਾਨ ਸੀ ਉਹ ਨਹੀਂ ਮਿਲਿਆ। ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੌਜਵਾਨ ਦੇ ਸੁਪਨੇ ਜ਼ਰੂਰ ਪੂਰੇ ਹੋਣਗੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।